ਹਾਂਜੀ, ਮੈਨੂੰ ਇਹਦੇ ਵਿੱਚ ਵਿਨਰ ਹੋ ਕੇ ਬਹੁਤ ਖੁਸ਼ੀ ਹੋਈ। ਇਹਦੇ ਵਿੱਚ ਮੇਰੇ ਪੇਰੈਂਟਸ ਦਾ, ਸਕੂਲ ਟੀਚਰਸ ਦਾ ਅਤੇ ਫਰੈਂਡਸ ਦਾ ਬਹੁਤ ਵਧੀਆ ਸਹਿਯੋਗ ਰਿਹਾ।
ਇਹਦੇ ਬਾਰੇ ਸਾਨੂੰ ਬੜੀ ਖੁਸ਼ੀ ਹੋਈ ਆ, ਇਹ ਗ੍ਰਾਂਡ ਫਾਈਨਲ ਜਿੱਤ ਕੇ ਆਈ ਆ ਤੇ ਬਚਪਨ ਤੋਂ ਇਹਨੂੰ ਸ਼ੌਂਕ ਸੀ, ਜਦੋਂ ਪੰਜਵੀਂ ਛੇਵੀਂ ਦੇ ਵਿੱਚ ਪੜ੍ਹਦੀ ਸੀ ਤੇ ਅਸੀਂ ਵੀ ਇਹਦੀ ਫੁੱਲ ਸਪੋਰਟ ਕੀਤੀ।
ਸਾਨੂੰ ਵੀ ਜਦੋਂ ਮਤਲਬ ਕਿ ਇਹ ਅਹਿਸਾਸ ਹੋਇਆ ਕਿ ਅਸੀਂ ਸਾਡੇ ਬੱਚੇ ਦੇ ਵਿੱਚ ਕੋਈ ਟੈਲੈਂਟ ਹੈ, ਉਹਨੂੰ ਹੱਲਾਸ਼ੇਰੀ ਦਿੱਤੀ ਤੇ ਫੁੱਲ ਸਪੋਰਟ ਕੀਤੀ ਅਸੀਂ।
ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਸੁਪਨਿਆਂ ਦੀ ਉਡਾਨ, ਕੁਝ ਪਾਉਣ ਦੀ ਚਾਹਤ ਤੇ ਨਿੱਕੀ ਉਮਰੇ ਵੱਡੇ ਸੁਪਨਿਆਂ ਨੂੰ ਸੱਚ ਕਰਨ ਦਾ ਜਜ਼ਬਾ ਜਦੋਂ ਕਿਸੇ ਮਨੁੱਖ ਦੇ ਵਿੱਚ ਸਮਾਉਂਦਾ ਹੈ ਤਾਂ ਮੰਜ਼ਿਲ ਖੁਦ ਬਖੁਦ ਚੱਲ ਕੇ ਉਸ ਇਨਸਾਨ ਦੇ ਕੋਲ ਪਹੁੰਚ ਆਉਂਦੀ ਹੈ। ਗੱਲ ਕਰਦੇ ਹਾਂ ਇਸ ਮਾਸੂਮ ਬੱਚੀ ਦੀ, ਜਿਸ ਦਾ ਨਾਮ ਸਿਮਰਨ ਕੌਰ ਹੈ, ਜੋ ਕਿ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਗਿਆਰ੍ਹਵੀਂ ਕਲਾਸ ਦੀ ਸਟੂਡੈਂਟ ਹੈ ਤੇ ਸਿਮਰਨ ਦੇ ਪਿਤਾ ਇੱਕ ਟਰੱਕ ਡਰਾਈਵਰ ਦੇ ਵਜੋਂ ਤੇ ਮਾਤਾ ਘਰੇਲੂ ਮਹਿਲਾ ਨੇ ਤੇ ਭਰਾ ਆਟੋ ਡਰਾਈਵਰ ਵਜੋਂ ਆਪਣੇ ਜੀਵਨ ਦਾ ਗੁਜ਼ਰ ਬਸਰ ਕਰਦੇ ਨੇ। ਕਈ ਰੂੜੀਵਾਦੀ ਸੋਚ ਦੇ ਮਾਲਕ ਧੀਆਂ ਦੇ ਪੈਦਾ ਹੋਣ ਤੇ ਖੁਸ਼ ਨਹੀਂ ਹੁੰਦੇ, ਪਰ ਜਦ ਇੱਕ ਧੀ ਦੇ ਵੱਲੋਂ ਆਪਣੀ ਯੋਗਤਾ ਦੇ ਸਿਰ ਤੇ ਕਾਮਯਾਬੀ ਦੀਆਂ ਸਿਖਰਾਂ ਛੂਹੀਆਂ ਜਾਂਦੀਆਂ ਨੇ ਤਾਂ ਇੱਕ ਬਾਪ ਦਾ ਸਿਰ ਫਖਰ ਦੇ ਨਾਲ ਉੱਚਾ ਹੋ ਜਾਂਦਾ ਹੈ। ਇੱਕ ਮਾਂ ਦੀਆਂ ਸੱਧਰਾਂ ਪੂਰੀਆਂ ਹੋ ਜਾਂਦੀਆਂ ਨੇ ਤੇ ਭਰਾਵਾਂ ਦੇ ਸਿਰ ਵੀ ਮਾਣ ਦੇ ਨਾਲ ਉੱਚੇ ਹੋ ਜਾਂਦੇ ਨੇ। ਸਿਮਰਨ ਕੌਰ ਨੂੰ ਬਚਪਨ ਤੋਂ ਹੀ ਸੁੰਦਰ ਲਿਖਾਈ ਦਾ ਸ਼ੌਂਕ ਸੀ। ਅਕਸਰ ਹੀ ਉਹ ਸਕੂਲ ਦੇ ਵਿੱਚ ਆਪਣੀ ਸੁੰਦਰ ਲਿਖਾਈ ਦੇ ਵਿੱਚ ਸਕੂਲ ਟੀਚਰਸ ਦੀਆਂ ਨਜ਼ਰਾਂ ਦੇ ਵਿੱਚ ਇੱਕ ਤਾਰੇ ਦੀ ਤਰ੍ਹਾਂ ਬਣੀ ਰਹੀ ਹੈ। ਉਸ ਦੇ ਇਸ ਹੁਨਰ ਨੂੰ ਦੇਖ ਕੇ ਇੱਕ ਟੀਵੀ ਰਿਐਲਿਟੀ ਸ਼ੋਅ ਕਿਸਮੇ ਕਿਤਨਾ ਹੈ ਦਮ ਟੀਮ ਦੇ ਵੱਲੋਂ ਉਸ ਨੂੰ ਆਪਣੇ ਪ੍ਰੋਗਰਾਮ ਦੇ ਵਿੱਚ ਆਉਣ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਉਸ ਵੱਲੋਂ ਪਹਿਲੇ ਸਥਾਨ ਤੇ ਆ ਕੇ ਟਰਾਫੀ ਤੇ ਮੈਡਲ ਜਿੱਤ ਕੇ ਮਾਤਾ-ਪਿਤਾ ਤੇ ਸਕੂਲ ਦਾ ਨਾਂ ਰੌਸ਼ਨ ਕੀਤਾ ਗਿਆ। ਜਦੋਂ ਚੌਵੀ ਨਿਊਜ਼ ਪੰਜਾਬ ਦੀ ਟੀਮ ਦੇ ਵੱਲੋਂ ਇਸ ਉਪਲਬਧੀ ਤੇ ਉਸ ਦੇ ਮਾਤਾ-ਪਿਤਾ ਤੇ ਸਕੂਲ ਦੇ ਡਾਇਰੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਬੱਚੇ ਦੇ ਇਸ ਪ੍ਰਾਪਤੀ ਤੇ ਮਾਣ ਮਹਿਸੂਸ ਕਰ ਰਹੇ ਨੇ ਤੇ ਉਹ ਉਸ ਨੂੰ ਬਿਆਨ ਵੀ ਨਹੀਂ ਕਰ ਸਕਦੇ ਕਿ ਆਖਰ ਉਹਨਾਂ ਨੂੰ ਕਿੰਨੀ ਖੁਸ਼ੀ ਹੈ।
ਚੀਮਾ ਬਾਈ, ਜੂਨ ਦੀਆਂ ਛੁੱਟੀਆਂ ਵਧਾ ਦੇ, ਡਿਮਾਂਡ ਬੜੀ ਹੀ ਆ ਰਹੀ ਆ। ਛੇਵੀਂ ਤੋਂ ਬਾਰ੍ਹਵੀਂ ਤੱਕ ਜਨਤਾ ਇਹੀ ਚਾਹ ਰਹੀ ਆ। ਤੂੰ ਤਾਂ ਮੂੰਹ ਵਿੱਚੋਂ ਬੋਲ ਹੀ ਕੱਢਣੇ ਤੇ ਉਹ ਸੱਚ ਹੋ ਜਾਣੇ, ਕਿਉਂਕਿ ਤੇਰਾ ਤੋਂ ਹੈ ਰੋਜ਼ ਕਾ। ਨਾਲੇ ਫੋਲੋ ਕਰ ਲਓ ਜਿਹੜਾ ਆਈ ਵਾਰ ਕੰਮ ਤੁਹਾਡਾ ਕਰਾਵੇ। ਨਾਲੇ ਟੈਨਸ਼ਨ ਨਾ ਲਵੋ, ਉਹਨੂੰ ਕੋਈ ਦੁੱਖ ਛੂਹ ਨਹੀਂ ਸਕਦਾ ਜਿਹੜਾ ਨਾਮ ਚੀਮੇ ਬਾਬੇ ਦਾ ਧਿਆਵੇ। ਕਲਮ ਮੇਰੇ ਹੱਥ ਵੱਜਦੀ ਤਲਵਾਰ ਵਰਗੀ, ਹਰ ਅੱਖਰ ਮੇਰਾ ਜਜ਼ਬਾ, ਹਰ ਲਾਈਨ ਇੱਕ ਲੜਾਈ।
ਸਿਆਹੀ ਵਾਲੀ ਕੁੜੀ ਆਂ ਮੈਂ, ਜਿਹੜੀ ਕਾਗਜ਼ 'ਤੇ ਨਹੀਂ ਦਿਲਾਂ 'ਤੇ ਲਿਖਦੀ ਪਰਛਾਈ। ਸਫ਼ਾ ਸਫ਼ਾ ਮੇਰੀ ਮਿਹਨਤ ਹੀ ਕਹਾਣੀ ਆ, ਜਿੱਥੇ ਰੰਗਾਂ ਦੇ ਨਾਲ ਲਫ਼ਜ਼ ਵੀ ਬਣਾਈ ਬਣੇ ਮਿਹਰਬਾਨੀ ਆ। ਕਿਸੇ ਨੇ ਕਿਹਾ ਇਹ ਕਲਾ ਹੈ, ਮੈਂ ਕਿਹਾ ਇਹ ਜ਼ਿੰਦਗੀ ਹੈ, ਜਿੱਥੇ ਹਰ ਅੱਖਰ 'ਚ ਲੁਕਿਆ ਮੇਰਾ ਰੂਹਾਨਗੀ ਹੈ। ਦਿਲੋਂ ਲਿਖੀ, ਰਾਤਾਂ ਜਾਗ ਕੇ ਸਵਾਰੀ, ਮੁ ਖੁਦ ਹੀ ਬਣਾਈ ਯਾਰੀ। ਕਲਾ ਮੇਰਾ ਸ਼ੱਕ ਨਹੀਂ ਮੇਰਾ ਜਵਾਬ ਏ, ਜਦ ਜਵਾਬ ਜਦ ਸਵਾਲ ਬਣੇ ਦੁਨੀਆ, ਮੈਂ ਕਲਾ ਬਣੀ ਖੁਦ ਸਵਾਲ ਦੇ ਜਵਾਬ।
ਕੀ ਨਾਮ ਹੈ ਬੱਚੇ ਆਪਣਾ?
ਮੇਰਾ ਨਾਮ ਹਰਸਿਮਰਨ ਕੌਰ ਹੈ।
ਕਿਹੜੀ ਕਲਾਸ ਦੇ ਸਟੂਡੈਂਟ ਹੋ?
Plus one commerce.
ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ?
Guru Tegh Bahadur public. ਹਾਂਜੀ, ਮੈਨੂੰ ਇਹਦੇ ਵਿੱਚ ਵਿਨਰ ਹੋ ਕੇ ਬਹੁਤ ਖੁਸ਼ੀ ਹੋਈ। ਇਹਦੇ ਵਿੱਚ ਮੇਰੇ ਪੇਰੈਂਟਸ ਦਾ, ਸਕੂਲ ਟੀਚਰਸ ਦਾ ਅਤੇ ਫਰੈਂਡਸ ਦਾ ਬਹੁਤ ਵਧੀਆ ਸਹਿਯੋਗ ਰਿਹਾ ਅਤੇ ਮੈਂ thanks ਕਰਦੀ ਹਾਂ ਕੇ ਕੇ ਐਚ ਡੀ ਟੀਮ ਦਾ ਅਤੇ ਆਪਣੇ ਪੇਰੈਂਟਸ ਦਾ ਕਿ ਉਹਨਾਂ ਨੇ ਮੈਨੂੰ ਇੱਥੇ ਤੱਕ ਮੁਕਾਮ ਹਾਸਿਲ ਕਰ।
ਹਾਂਜੀ, ਸਾਨੂੰ ਇਹਨੂੰ ਗੁੜੀਆ ਸਾ ਬਚਪਨ ਤੋਂ ਹੀ ਸ਼ੌਂਕ ਸੀ ਅਤੇ ਇਹਨੂੰ ਸਕੂਲ ਦੇ ਸਾਰੇ ਉਹਨਾਂ ਨੇ, ਪ੍ਰਿੰਸੀਪਲ ਮੈਡਮ ਨੇ ਵੀ, ਟੀਚਰਸ ਨੇ ਵੀ, ਸਾਰਾ ਸਕੂਲ ਹੀ ਸਪੋਰਟ ਕਰਦਾ ਹੈ ਇਸ ਗੱਲ ਨੂੰ। ਅਤੇ ਸਾਨੂੰ ਵੀ ਜਦੋਂ ਮਤਲਬ ਕਿ ਇਹ ਅਹਿਸਾਸ ਹੋਇਆ ਕਿ ਅਸੀਂ ਸਾਡੇ ਬੱਚੇ ਦੇ ਵਿੱਚ ਕੋਈ ਟੈਲੈਂਟ ਹੈ, ਉਹਨੂੰ ਹੱਲਾਸ਼ੇਰੀ ਦਿੱਤੀ ਅਤੇ ਫੁੱਲ ਸਪੋਰਟ ਕੀਤੀ ਅਸੀਂ ਆਪਣੇ ਬੱਚੇ ਦੀ। ਹਾਂਜੀ, ਇਹਦੇ ਪਾਪਾ ਆਟੋ ਚਲਾਉਂਦੇ ਨੇ ਅਤੇ ਉਹਦੇ ਬਾਵਜੂਦ ਵੀ ਅਸੀਂ ਕਿਹਾ ਕਿ ਅਸੀਂ ਨਹੀਂ, ਆਪਣੇ ਬੱਚੇ ਨੂੰ ਅਸੀਂ ਮਤਲਬ ਕਿ ਜਿਹੜਾ ਇਹਦਾ ਟੈਲੈਂਟ ਆ ਉਹਨੂੰ ਅੱਗੇ ਵਧਾਉਣਾ ਆ, ਅਤੇ ਸਾਡੇ ਬੱਚੇ ਨੇ ਵਿਨਰ ਆ ਕੇ ਵੀ ਸਾਡਾ ਮਾਣ ਮਹਿਸੂਸ ਕਰਾਇਆ ਸਾਨੂੰ।
ਇਹਦੇ ਬਾਰੇ ਸਾਨੂੰ ਬੜੀ ਖੁਸ਼ੀ ਹੋਈ ਆ, ਇਹ ਗ੍ਰਾਂਡ ਫਨਾਲੇ ਜਿੱਤ ਕੇ ਆਈ ਆ ਅਤੇ ਬਚਪਨ ਤੋਂ ਇਹਨੂੰ ਸ਼ੌਂਕ ਸੀ, ਜਦੋਂ ਪੰਜਵੀਂ ਛੇਵੀਂ ਦੇ ਵਿੱਚ ਪੜ੍ਹਦੀ ਸੀ, ਅਤੇ ਅਸੀਂ ਵੀ ਇਹਦੀ ਫੁੱਲ ਸਪੋਰਟ ਕੀਤੀ ਹਰ ਜਗ੍ਹਾ, ਹਰ ਥਾਂ 'ਤੇ, ਮਤਲਬ ਜਿੱਦਾਂ ਵੀ ਜਿੱਥੇ ਜਿੱਥੇ ਵੀ ਉਹਨੇ ਬੁਲਾਇਆ ਅਸੀਂ ਲੈ ਕੇ ਜਾਂਦੇ ਰਹੇ। ਅਤੇ ਚਾਰ ਰਾਊਂਡ ਇਹਦੇ ਇੱਥੇ ਲੁਧਿਆਣੇ ਦੇ ਵਿੱਚ ਹੀ ਹੋ ਗਏ ਸੀ ਸੈਮੀ ਫਾਈਨਲ ਤੱਕ, ਅਤੇ ਹੁਣ ਗ੍ਰਾਂਡ ਫਨਾਲੇ ਜਿਹੜਾ ਇਹ ਸੰਗਰੂਰ ਸ਼ਹਿਰ ਦੇ ਵਿੱਚ ਹੋਇਆ।
ਜਿਹੜਾ ਬੱਚੀ ਨੇ ਜਿਹੜਾ ਪ੍ਰਾਈਜ਼ ਜਿੱਤਿਆ, ਇਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਸਾਨੂੰ ਬੜੀ ਖੁਸ਼ੀ ਹੋਈ ਆ ਅਤੇ ਅਸੀਂ ਪਰਮਾਤਮਾ ਦਾ ਅਤੇ ਕੇ ਕੇ ਐਚ ਡੀ ਟੀਮ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਅਤੇ ਹਜ਼ਾਰਾਂ ਬੱਚਿਆਂ ਨੂੰ ਪਿੱਛੇ ਛੱਡ ਕੇ ਇੱਥੇ ਤੱਕ ਸਾਡੀ ਬੱਚੀ ਪਹੁੰਚੀ ਹੈ ਅਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂ ਤਾਂ ਇਹੀ ਕਹੂੰਗਾ ਵੀ ਹਰ ਬੱਚੇ ਨੂੰ ਤਰੱਕੀ ਕਰਨੀ ਚਾਹੀਦੀ ਹੈ, ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ, ਵਧੀਆ ਕੰਮ ਕਾਰ 'ਚ ਲੱਗ ਜਾਣ ਸਾਰੇ।
ਤੇ
ਹਾਂਜੀ, ਮੈਂ ਜੀ ਸਿੰਗਰ ਹਾਂ ਜੀ, ਮਾੜਾ ਮੋਟਾ ਗਾਣੇ ਗੁਣੇ ਗਾ ਲੈਂਦਾ।
ਕਿਸ ਤਰ੍ਹਾਂ ਦੇ ਗਾਣੇ ਗਾਉਂਦੇ ਹੋ?
ਜਿੱਦਾਂ ਸੱਭਿਆਚਾਰਕ ਹੋ ਗਏ, ਮਾਵਾਂ ਭੈਣਾਂ ਵਾਲੇ ਹੋ ਗਏ ਜਾਂ ਧਾਰਮਿਕ ਹੋ ਗਏ। ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਐ, ਜ਼ਿੰਦਗੀ ਰਹੀ ਐ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ ਸ਼ੁਕਰ ਦਾਤਿਆ।
ਕਰਮਸਰ ਕਲੋਨੀ, ਲੁਧਿਆਣਾ। ਸਾਡਾ ਸਕੂਲ ਦਾ ਪਲੱਸ ਵਨ ਦਾ ਬੱਚਾ ਹਰਸਿਮਰਨ ਕੌਰ, ਜਿਸ ਨੇ ਕਿਸਮੇ ਕਿਤਨਾ ਹੈ ਦਮ ਟੈਲੈਂਟ ਵਿੱਚ ਭਾਗ ਲਿਆ ਅਤੇ ਉਸ ਵਿੱਚੋਂ ਜੇਤੂ ਰਹੀ। ਇਸ ਬੱਚੇ ਨੇ ਸ਼ੁਰੂ ਤੇ ਲੈ ਕੇ ਆਖਰੀ ਸਟੈਪ ਤੱਕ ਬੜੀ ਮਿਹਨਤ ਤੇ ਬੜੀ ਸਿੱਦਕ ਦੇ ਨਾਲ ਇਸ ਮੁਕਾਮ ਨੂੰ ਹਾਸਲ ਕੀਤਾ, ਜਿਹਦੇ ਵਿੱਚ ਬੱਚੇ ਦੀ ਮਿਹਨਤ, ਮਾਪਿਆਂ ਦਾ ਸਹਿਯੋਗ ਤੇ ਅਧਿਆਪਕਾਂ ਦੀ ਗਾਈਡੈਂਸ ਨੇ ਪੂਰਾ ਪੂਰਾ ਆਪਣਾ ਯੋਗਦਾਨ ਪਾਇਆ ਤੇ ਬੱਚੇ ਨੇ ਅੱਜ ਇਸ ਮੁਕਾਮ ਨੂੰ ਹਾਸਲ ਕੀਤਾ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਸਕੂਲ ਦੇ ਬੱਚੇ ਨੇ ਇਸ ਮੁਕਾਮ ਨੂੰ ਹਾਸਲ ਕੀਤਾ ਤੇ ਮੈਂ ਚਾਹੁੰਦਾ ਕਿ ਬੱਚਾ ਹੋਰ ਅੱਗੇ ਅ, ਹੋਰ ਅੱਗੇ ਜਾਵੇ ਤੇ ਜ਼ਿੰਦਗੀ ਵਿੱਚ ਹੋਰ ਨਵੀਆਂ ਨਵੀਆਂ ਪੁਲਾਂਘਾਂ ਪੱਟੇ। ਇਸ ਦੇ ਨਾਲ ਹੀ ਮੈਂ ਬੱਚੇ ਨੂੰ ਤੇ ਬੱਚੇ ਦੇ ਮਾਪਿਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਤੇ ਬੱਚੇ ਦੀਆਂ ਉੱਜਵਲ ਭਵਿੱਖ ਦੀਆਂ ਕਾਮਨਾਵਾਂ ਕਰਦਾ ਹਾਂ। ਧੰਨਵਾਦ।